ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦੇ ਹਾਂ ਸਾਰੀਆਂ ਭੈਣਾਂ ਵਧੀਆ ਹੋਣਗੀਆਂ ਤੇ ਮੈਂ ਵੀ ਠੀਕ ਠਾਕ ਹਾਂ ਜੀ। ਅੱਜ ਜਿਹੜੀ ਵੀਡੀਓ ਹੈਗੀ ਆ, ਇਹ ਸਿਰਫ ਭੈਣਾਂ ਲਈ ਹੀ ਆ ਵੀਡੀਓ, ਹਨਾ? ਤੇ ਵੈਸੇ ਵੀ ਆਪਣਾ ਕੰਟੈਂਟ ਹੀ ਸੂਟਾਂ ਵਾਲਾ, ਸ਼ਾਇਦ ਭੈਣਾਂ ਹੀ ਦੇਖਦੀਆਂ ਹੋਣਗੀਆਂ ਆਪਣੀ ਵੀਡੀਓ, ਠੀਕ ਆ? ਪਹਿਲੀ ਗੱਲ ਤਾਂ ਮੈਂ ਅੱਜ ਟੀ-ਸ਼ਰਟ ਦੇ ਵਿੱਚ ਆ, ਉਹਦੇ ਲਈ ਸੌਰੀ ਆ, ਕਿਉਂਕਿ ਆਪਾਂ ਵੀਡੀਓ ਬਣਾਉਣ ਲੱਗਿਆ ਹਨਾ, ਸੂਟ ਵਗੈਰਾ ਜਿਹੜਾ ਹੈਗਾ ਉੱਦਾਂ ਆਪਾਂ ਸੂਟ ਹੀ ਪਾਉਂਦੇ ਆਂਗੇ, ਅੱਜ ਆਪਾਂ ਟੀ-ਸ਼ਰਟ ਦੇ ਵਿੱਚ ਸ਼ੂਟ ਕਰ ਰਹੇ ਆ ਵੀਡੀਓ, ਠੀਕ ਆ? ਉਹਦੇ ਲਈ ਮਾਫੀ ਚਾਹੁੰਦੀ ਆ। ਤੇ ਰਾਤ ਦੇ ਵੱਜ ਰਹੇ ਨੇ 10:30 ਤੇ ਭੈਣ ਦੇ ਮੈਂ ਲੱਗੀ ਸੀਗੀ WAX ਕਰਨ। ਮੈਂ ਕਿਹਾ ਇਹ ਵਾਲੀ ਵੀਡੀਓ ਜਿਹੜੀ ਹੈਗੀ ਆ ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰਦੀ ਆ। ਜਿਹੜੀਆਂ ਭੈਣਾਂ WAX ਵਗੈਰਾ ਕਰਦੀਆਂ ਨੇਗੀਆਂ, ਪਾਰਲਰ ਤੇ ਜਾਂਦੀਆਂ ਨੇ, ਉਹਨਾਂ ਨੂੰ ਪਾਰਲਰ ਤੇ ਜਾਣ ਦੀ ਬਿਲਕੁਲ ਜ਼ਰੂਰਤ ਨਹੀਂ ਹੈਗੀ। ਆਪਾਂ ਘਰੇ ਜਿਹੜੀ ਹੈਗੀ ਆ WAX ਕਰ ਸਕਦੇ ਆ, ਹਨਾ? ਉਹਦੇ ਲਈ ਆਪਾਂ ਨੂੰ ਕਿਸੇ ਵੀ ਹੀਟਰ ਵਗੈਰਾ ਦੀ ਲੋੜ ਨਹੀਂ ਹੈਗੀ, ਬਸ ਆਪਾਂ WAX ਜਿਹੜੀ ਹੈਗੀ ਆ ਉਹ ਲੈ ਲੈਣੀ ਆ। ਇਹ ਹੈਗੀ ਆ ਮੇਰੇ ਕੋਲੇ ਚਾਕਲੇਟ WAX, ਠੀਕ ਹੈ ਜੀ। ਇਹ ਚਾਕਲੇਟ WAX ਹੈ, ਇਹ ਇਸ ਕੰਪਨੀ ਦੀ ਹੈਗੀ ਆ, ਜੈਲਾ ਕੰਪਨੀ, ਠੀਕ ਹੈ। ਤੇ ਤੁਸੀਂ ਕੋਈ ਵੀ WAX ਲੈ ਸਕਦੇ ਹੋਗੇ, ਠੀਕ ਹੈ। ਜਿਵੇਂ ਹੁਣ ਆਪਣੇ ਕੋਲੇ ਹੀਟਰ ਵਗੈਰਾ ਹੁੰਦਾ ਜਿਹਦੇ ਵਿੱਚ ਇਹ ਮਤਲਬ ਗਰਮ ਹੁੰਦੀ ਹੈਗੀ, ਹਨਾ, ਪਾਰਲਰ ਤੇ ਗਰਮ ਵਗੈਰਾ ਕਰਦੇ ਨੇ, ਆਪਾਂ ਨੂੰ ਉਹਦੀ ਕੋਈ ਜ਼ਰੂਰਤ ਨਹੀਂ ਹੈਗੀ, ਠੀਕ ਹੈ। ਮੈਂ ਨਾ ਏਦਾਂ ਕਿਸੇ ਪੈਨ ਦੇ ਵਿੱਚ ਤੁਸੀਂ ਪਾਣੀ ਹੈਗਾ ਜਿਹੜਾ ਗਰਮ ਕਰ ਲੈਣਾ, ਇਹਨੂੰ ਹਾਫ ਜਿਹੜਾ ਡੱਬਾ, ਜਿੰਨੀ ਵੀ ਤੁਹਾਡੇ ਕੋਲ WAX ਹੋਵੇ, ਮੰਨ ਲਓ ਭਰਿਆ ਹੋਇਆ, ਤਾਂ ਤੁਸੀਂ ਉਸ ਤੋਂ ਥੋੜ੍ਹਾ ਜਿਹਾ ਨੀਚੇ ਤੱਕ ਜਿਹੜਾ ਹੈਗਾ ਪਾਣੀ ਭਰ ਕੇ ਇਹਨੂੰ ਪੈਨ ਦੇ ਵਿੱਚ ਇਹਨੂੰ ਤੁਸੀਂ ਗਰਮ ਕਰ ਲੈਣਾ, ਠੀਕ ਆ। ਇਹਦੇ ਨਾਲ ਕੀ ਹੁੰਦਾ, ਜੇ ਅਸੀਂ ਇਹਨੂੰ ਡਾਇਰੈਕਟ ਗਰਮ ਕਰਾਂਗੇ ਨਾ, ਤਾਂ ਫਿਰ ਇਹ ਇੱਕ ਤਰ੍ਹਾਂ ਨਾਲ ਮਤਲਬ ਖਰਾਬ ਹੀ ਹੋ ਜੂਗੀ ਫਿਰ, ਠੀਕ ਆ। ਉਹ ਨੀਚੇ ਲੱਗ, ਮਤਲਬ ਜਿਹਨੂੰ ਕਹਿੰਦੇ ਆਪਾਂ ਥੱਲੇ ਲੱਗ ਜੂਗੀ ਇਹ, ਹਨਾ। ਤੇ ਆਪਾਂ ਪਹਿਲਾਂ ਪਾਣੀ ਲੈ ਲੈਣਾ ਤੇ ਤੁਸੀਂ ਦੇਖ ਲਓ ਵੀ ਜਿਵੇਂ ਹੁਣ ਮੇਰੇ ਕੋਲ ਇੰਨੀ ਕੁ WAX ਹੈਗੀ ਆ ਕਿ ਮੈਂ ਉਸ ਤੋਂ ਨੀਚੇ ਤੱਕ ਥੋੜ੍ਹਾ ਜਿਹਾ ਜਿਹੜਾ ਹੈਗਾ ਪਾਣੀ ਰੱਖਿਆ। ਆਪਾਂ ਇਹਨੂੰ 5-7 ਮਿੰਟ ਲਈ ਜਿਹੜੀ ਹੈਗੀ ਗਰਮ ਕਰ ਲੈਣਾਗਾ, ਠੀਕ ਹੈ। ਇਹਦਾ ਜਿਹੜਾ ਜੰਮੀ ਮਤਲਬ ਹੁਣ ਵੈਸੇ ਤਾਂ ਚਲੋ ਅੱਜ ਕੱਲ੍ਹ ਤਾਂ ਗਰਮੀ ਹੀ ਹੈਗੀ ਆ, ਹਨਾ, ਤਾਂ ਕਰਕੇ ਇੰਨੀ ਜ਼ਰੂਰਤ ਨਹੀਂ ਹੈਗੀ। ਤਾਂ ਆਪਾਂ ਇਹਨੂੰ ਜਿਹੜਾ ਪਤਲਾ ਘੋਲ ਦੇ ਰੂਪ ਦੇ ਵਿੱਚ ਇਹਨੂੰ ਗਰਮ ਕਰ ਲੈਣਾ, ਠੀਕ ਆ। WAX ਕਰਨ ਲਈ ਆਪਾਂ ਚਮਚਾ ਵੀ ਯੂਜ਼ ਕਰ ਸਕਦੇ ਆਂਗੇ, ਹਨਾ। ਇਹਨੂੰ ਇਦਾਂ ਹੀ ਆਪਾਂ ਚਮਚੇ ਤੇ ਲਾ ਕੇ ਇਹਨੂੰ ਡਾਇਰੈਕਟ ਜਿਹੜਾ ਹੈਗਾ ਜਿੰਨਾ ਕੁ ਵੀ ਆਪਾਂ ਨੂੰ ਥੋੜ੍ਹਾ ਜਿਹਾ ਕੋਸਾ ਜਿਹਾ ਹੀ, ਮਤਲਬ ਜ਼ਿਆਦਾ ਗਰਮ ਨਹੀਂ, ਕਿਉਂਕਿ ਫਿਰ ਬਾਹਾਂ ਸੜ ਵੀ ਸਕਦੀਆਂ ਨੇਗੀਆਂ। ਹਲਕਾ ਜਿਹਾ ਹੀ ਇਹਨੂੰ ਗਰਮ ਕਰਕੇ ਤੁਸੀਂ ਇਦਾਂ ਇਹਨੂੰ ਬਸ ਡਾਇਰੈਕਟ ਨਾ ਰੱਖੋ, ਪਹਿਲਾਂ ਪਾਣੀ ਗਰਮ ਕਰੋ, ਉਹਦੇ ਵਿੱਚ ਤੁਸੀਂ ਜਿਹੜਾ ਹੈਗਾ ਡੱਬਾ ਰੱਖ ਦਿਓ, ਇਦਾਂ WAX ਖਰਾਬ ਵੀ ਨਹੀਂ ਹੁੰਦੀ ਹੈਗੀ ਤੇ ਆਸਾਨੀ ਨਾਲ ਹੀ ਜਿਹੜੀ ਹੈਗੀ ਗਰਮ ਹੋ ਜੂਗੀ। ਤੇ ਮੈਂ ਤੁਹਾਨੂੰ ਦੱਸਦੀ ਹਾਂ ਵੀ ਆਪਾਂ WAX ਜਿਹੜੀ ਹੈਗੀ ਆ ਕਿਹੜੀ ਡਾਇਰੈਕਸ਼ਨ ਦੇ ਵਿੱਚ ਲਾ ਕੇ ਆਪਾਂ ਕਰਨੀ ਹੁੰਦੀ ਹੈਗੀ, ਠੀਕ ਆ। ਤੇ ਮੈਂ ਭੈਣ ਦੇ ਲਾ ਕੇ ਤੁਹਾਨੂੰ ਦੱਸਦੀ ਹਾਂ, ਠੀਕ ਆ। ਉਹਦੇ ਮੈਂ WAX ਕਰਨ ਲੱਗੀ ਸੀ। ਹੁਣ ਆਪਾਂ ਇਹਨੂੰ ਇੰਨਾ ਕੁ ਗਰਮ ਕਰ ਲੈਣਾ ਵੀ ਆਪਣੀ ਸਕਿਨ ਜਿਹੜੀ ਹੈਗੀ ਆ ਉਹ ਝੱਲ ਲਵੇ, ਹਨਾ। ਤੇ ਗਰਮੀ ਬਹੁਤ ਜ਼ਿਆਦਾ ਹੋ ਗਈ ਆ, ਹਨਾ, ਹੁਣ ਤਾਂ ਮਤਲਬ ਕੰਮਕਾਰ ਕਰਨ ਨੂੰ ਵੀ ਜਿਹੜਾ ਦਿਲ ਹੈਗਾ ਉਹ ਘੱਟ ਹੀ ਕਰਦਾਗਾ। ਹੁਣ ਦੇਖੋ, ਇੱਕ ਨਾ ਮੈਂ ਤੁਹਾਨੂੰ ਗੱਲ ਕਲੀਅਰ ਕਰਨੀ ਸੀਗੀ ਹੋਰ, ਕਈ ਭੈਣਾਂ ਨਾ ਮੈਨੂੰ WhatsApp ਤੇ ਮੈਸੇਜ ਕਰਦੀਆਂ ਨੇ, ਉਹ ਥੋੜਾ ਜਿਹਾ ਨਾ ਗੁੱਸਾ ਕਰਨ ਲੱਗ ਜਾਂਦੀਆਂ ਨੇ ਵੀ ਦੀਦੀ ਜਿਹੜੇ ਹੈਗੇ ਨੇ ਸਾਡਾ ਮੈਸੇਜ ਨਹੀਂ ਪੜ੍ਹਦੇ ਹੈਗੇ, ਹਨਾ, ਵੀ ਜਾਂ ਕੋਈ ਉਹ ਨਹੀਂ ਕਰਦੇ। ਵੀ ਦੇਖੋ, ਪਹਿਲੀ ਗੱਲ ਤਾਂ ਵੀ ਮੇਰੀ ਨਾ ਸਿਹਤ ਨਹੀਂ ਠੀਕ ਹੈਗੀ ਥੋੜੀ ਜਿਹੀ। ਹੁਣ ਦੇਖੋ ਆਪਾਂ ਵੀਡੀਓਜ਼ ਬਣਾਉਣੇ ਆਂਗੇ, ਪਰ ਹੁਣ ਦੇਖੋ ਇਹ ਕੰਮ ਚਲੋ ਆਪਾਂ ਜੀ ਸ਼ੁਰੂ ਕੀਤਾ, ਆਪਾਂ ਨੂੰ ਨਾ ਥੋੜਾ ਜਿਹਾ ਰੈਗੂਲਰ ਹੋ ਕੇ ਕਰਨਾ ਪੈਂਦਾ। ਉਹ ਇੱਕ ਤਰ੍ਹਾਂ ਨਾਲ ਜਿਵੇਂ ਕਹਿੰਦੇ ਹੁੰਦੇ ਨੇ ਨਾ, ਥੋੜੀ ਜਿਹੀ ਮਜਬੂਰੀ ਹੋ ਜਾਂਦੀ ਹੈ ਬੰਦੇ ਦੀ, ਵੀ ਫਿਰ ਆਪਾਂ ਨੂੰ ਡਰ ਵੀ ਰਹਿੰਦਾ ਵੀ ਆਪਣੇ ਚੈਨਲ ਦੀ ਜਿਹੜੀ ਰੀਚ ਹੈਗੀ ਆ ਡਾਊਨ ਨਾ ਹੋ ਜਾਵੇ, ਹਨਾ, ਵੀ ਆਪਾਂ ਨੂੰ 2-4 ਦਿਨਾਂ ਬਾਅਦ, 5-6 ਦਿਨਾਂ ਬਾਅਦ ਵੀਡੀਓ ਪਾਉਣੀ ਹੀ ਪੈਂਦੀ ਹੈਗੀ, ਨਹੀਂ ਤਾਂ ਦੇਖੋ ਆਪਣੀ ਸਾਰੀ ਪਿਛਲੀ ਮਿਹਨਤ ਜਿਹੜੀ ਹੈਗੀ ਆ ਬੇਕਾਰ ਚਲੀ ਜਾਂਦੀ ਹੈਗੀ। ਮੈਂ ਨਾ ਭੈਣਾਂ ਨੂੰ ਪਲੀਜ਼ ਮੇਰੀ ਨਾ ਹੱਥ ਜੋੜ ਕੇ ਬੇਨਤੀ ਆ ਇਹ ਵੀ ਜੇ ਕੋਈ ਭੈਣ ਮੈਨੂੰ ਮੈਸੇਜ ਕਰਦੀ ਆ, ਮੈਂ ਨਾ ਕਈ ਵਾਰੀ ਨਹੀਂ ਦੇਖ ਪਾਉਂਦੀ ਹੈਗੀ। ਉਹ ਵਾਲਾ ਫੋਨ ਜਿਹੜਾ ਹੈਗਾ ਮੇਰੇ ਬੇਟੇ ਕੋਲ ਹੁੰਦਾਗਾ, ਮੇਰਾ ਬੇਟਾ ਜਿਹੜਾ ਹੈਗਾ ਕਾਲਜ ਜਾਂਦਾਗਾ ਤੇ ਉਹਦੇ ਕੋਲ ਹੁੰਦਾ। ਬਈ ਪਲੀਜ਼ ਮੇਰੀ ਰਿਕੁਐਸਟ ਆ ਕਿ ਜੇ ਮੈਂ ਕਦੇ ਨਾ ਵੀ ਫੋਨ ਦੇਖ ਸਕਾਂ ਨਾ, ਤਾਂ ਤੁਸੀਂ ਗੁੱਸਾ ਨਾ ਕਰਿਆ ਕਰੋ, ਕਿ ਵੀ ਦੇਖੋ ਕਈ ਵਾਰੀ ਨਾ ਕਿਸੇ ਦੀ ਮਜਬੂਰੀ ਹੁੰਦੀ ਹੈਗੀ। ਵੀ ਪਲੀਜ਼ ਤੁਸੀਂ ਏਦਾਂ ਨਾ ਸੋਚਿਆ ਕਰੋ ਵੀ ਮੈਂ ਜਾਣ ਬੁੱਝ ਕੇ ਨਹੀਂ ਤੁਹਾਡਾ ਫੋਨ ਦਾ ਰਿਪਲਾਈ ਕਰਦੀ ਜਾਂ ਉਹ ਕਰਦੀ। ਹੁਣ ਦੇਖੋ ਪਹਿਲਾਂ ਤਾਂ ਮੇਰਾ ਬੇਟਾ ਸਵੇਰੇ 9 ਵਜੇ ਚਲਾ ਜਾਂਦਾ, ਉਹ 4:30 5 ਵਜੇ ਆਉਂਦਾਗਾ, ਹਨਾ, ਉਹਦੇ ਕੋਲ ਹੁੰਦਾ ਇਹ ਫੋਨ ਨੰਬਰ। ਠੀਕ ਹੈ ਜੀ, ਵੀ ਪਲੀਜ਼ ਗੁੱਸਾ ਨਾ ਕਰਿਆ ਕਰੋ ਇਸ ਗੱਲ ਦਾ, ਵੀ ਸਾਹਮਣੇ ਵਾਲੇ ਬੰਦੇ ਦੀ ਵੀ ਕੁਛ ਨਾ ਕੁਛ ਮਜਬੂਰੀ ਹੁੰਦੀ ਹੈਗੀ। ਮੈਂ ਕੋਸ਼ਿਸ਼ ਕਰੂੰਗੀ ਵੀ ਮੈਂ ਤੁਹਾਡੇ ਰਿਪਲਾਈ ਕਰ ਸਕਾਂ, ਜਿਹੜੀਆਂ ਵੀ ਭੈਣਾਂ ਮੈਨੂੰ ਰਿਕੁਐਸਟ ਕਰਦੀਆਂ ਨੇ ਜਾਂ ਕੋਈ ਵੀ ਪੁੱਛਣਾ ਚਾਹੁੰਦੀਆਂ ਨੇ, ਠੀਕ ਹੈ ਜੀ। ਤੇ ਚਲੋ ਮੇਨ ਆਪਣਾ ਜਿਹੜਾ ਕੰਮ ਆਪਾਂ ਉਹ ਕਰਦੇ ਆ ਅੱਜ, ਠੀਕ ਹੈ ਜੀ। ਹੁਣ ਦੇਖੋ ਇਹ ਇੰਨਾ ਕੁ ਗਰਮ ਹੋ ਗਿਆ, ਆਪਾਂ ਬਸ ਨਾ ਇਹ ਧਿਆਨ ਰੱਖਣਾ ਵੀ ਆਪਾਂ ਇਹਨੂੰ ਇੰਨਾ ਗਰਮ ਕਰਨਾ ਵੀ ਆਪਣੀ ਸਕਿਨ ਝੱਲ ਸਕੇ, ਠੀਕ ਹੈ। ਚਲੋ ਆ ਜਾਓ, ਭੈਣ ਦੇ ਕਰਦੇ ਆ WAX. ਸਕਦੇ ਹੋ ਪਹਿਲਾਂ ਜਿਹੜੀ ਹੇਅਰ ਗਰੋਥ ਹੈਗੀ ਆ ਆਪਣੇ ਕਾਫੀ ਹੋਈ ਹੋਈ ਆ, ਹਨਾ, ਤੇ ਤੁਸੀਂ ਦੇਖਿਓ ਇਸ ਤੋਂ ਬਾਅਦ ਜਿਹੜੀ ਹੈਗੀ ਆ ਬਿਲਕੁਲ ਆਪਣੀਆਂ ਕਲੀਨ ਹੋ ਜਾਣਗੀਆਂ ਬਾਹਾਂ, ਠੀਕ ਹੈ। ਇੱਕ ਤੁਸੀਂ ਬਾਉਲ ਦੇ ਵਿੱਚ ਪਾਣੀ ਲੈ ਲੈਣਾ ਤੇ ਇੱਕ ਕੱਪੜਾ ਲੈ ਲੈਣਾ ਗਿੱਲਾ, ਤਾਂ ਕਿ ਨਾ ਜਦੋਂ ਆਪਣੇ ਹੱਥ ਜਿਹੜੇ ਹੈਗੇ ਨੇ ਆ, ਹੁਣ ਦੇਖੋ ਇਹ ਸਾਰੀ ਉਹਦੀ ਬਣੀ ਹੋਈ ਆ ਨਾ, ਚੀਨੀ ਦੀ ਲਾ ਲਓ, ਗੁੜ ਦੀ ਲਾ ਲਓ, ਹਨਾ, ਜਿਵੇਂ ਵੀ ਹੈਗੀ ਆ ਇਹ, ਤੇ ਆਪਣੇ ਹੱਥ ਜਿਹੜੇ ਹੈਗੇ ਨੇ ਮਿੱਠੇ ਮਿੱਠੇ ਜਿਹੇ ਹੋ ਜਾਣਗੇ। ਨਾਲ ਦੀ ਨਾਲ ਆਪਾਂ ਜਿਹੜਾ ਹੈਗਾ ਗਿੱਲੇ ਕੱਪੜੇ ਨਾਲ ਇਹਨੂੰ ਸਾਫ਼ ਕਰਦੇ ਜਾਵਾਂਗੇ, ਠੀਕ ਆ। ਹੁਣ ਦੇਖੋ ਜਿਵੇਂ ਹੁਣ ਆਪਣਾ ਗਰਮੀ ਵਾਲਾ ਮੌਸਮ ਆਗਾ, ਹਨਾ, ਤਾਂ ਤੁਸੀਂ ਨਾ ਥੋੜਾ ਜਿਹਾ ਮੋਇਸਚਰ ਆ ਜਾਂਦਾ ਬਾਹਾਂ ਦੇ ਵਿੱਚ, ਹਨਾ। ਆਪਾਂ ਕੀ ਕਰਨਾ, ਇਹਦੇ ਉੱਪਰ ਪਾਊਡਰ ਵੀ ਲਗਾ ਸਕਦੇ ਆ। ਆਪਣੇ ਤਾਂ ਹੁਣ ਇਸ ਟਾਈਮ ਤੇ ਆਪਾਂ ਰਾਤ ਨੂੰ ਕਰ ਰਹੇ ਆ, ਏਸੀ ਚੱਲਦਾ ਪਿਆਗਾ, ਤਾਂ ਕਰਕੇ ਆਪਾਂ ਨੂੰ ਪਾਊਡਰ ਲਗਾਉਣ ਦੀ ਲੋੜ ਨਹੀਂ ਹੈਗੀ। ਜੇ ਤੁਸੀਂ ਪੱਖੇ ਵਗੈਰਾ ਨੀਚੇ ਕਰ ਰਹੇ ਹੋਗੇ, ਹਨਾ, ਜਿਵੇਂ ਵੀ ਤੁਹਾਡਾ ਹੋਊਗੀ ਸਿਚੁਏਸ਼ਨ, ਤਾਂ ਤੁਸੀਂ ਪਾਊਡਰ ਲਾ ਲਓ ਪਹਿਲਾਂ। ਉਹਦੇ ਨਾਲ ਕੀ ਹੁੰਦਾ, ਬਾਹਾਂ ਆਪਣੀਆਂ ਡਰਾਈ ਹੋ ਜਾਣਗੀਆਂ ਬਿਲਕੁਲ, ਠੀਕ ਹੈ। ਕੋਈ ਵੀ ਪਾਊਡਰ ਤੁਸੀਂ ਯੂਜ਼ ਕਰ ਸਕਦੇ ਹੋ, ਠੀਕ ਹੈ। ਜਿਹੜੀਆਂ ਆਪਣੀਆਂ ਸਟ੍ਰਿਪਸ ਹੈਗੀਆਂ ਨੇ, ਇਹ ਤੁਸੀਂ ਜਿਹੜੀਆਂ ਆਪਣੀਆਂ ਬਾਜ਼ਾਰੋਂ ਮਿਲਦੇ ਨੇ ਉਹ ਵੀ ਯੂਜ਼ ਕਰ ਸਕਦੇ ਹੋ। ਜੇ ਤੁਹਾਡੇ ਕੋਲੇ ਇਹ ਵਾਲੀਆਂ ਨਹੀਂ ਤੁਹਾਡੇ ਨੇੜੇ ਤੇੜੇ ਅਵੇਲੇਬਲ ਹੈਗੀਆਂ, ਤਾਂ ਤੁਸੀਂ ਪਤਾ ਕੀ ਕਰਨਾਗਾ, ਆਪਣੀਆਂ ਜੀਨਸ ਨਹੀਂ ਹੁੰਦੀਆਂ ਹੈਗੀਆਂ ਜੈਂਟਸ, ਹਨਾ, ਤੇ ਉਹਨੂੰ ਆਪਾਂ ਜਿਹੜੀਆਂ ਸਟ੍ਰੈਚੇਬਲ ਨਾ ਹੋਣ, ਆਪਾਂ ਉਹਦੀਆਂ ਨਾ ਇਸ ਤਰੀਕੇ ਨਾਲ ਕੱਟ ਸਕਦੇ ਆਂਗੇ ਸਟ੍ਰਿਪਸ। ਪਹਿਲਾਂ ਅਸੀਂ ਇਦਾਂ ਹੀ ਕਰਦੇ ਹੁੰਦੇ ਸੀ, ਜਿਹੜੀਆਂ ਜੀਨ ਦਾ ਕੱਪੜਾ ਹੁੰਦਾਗਾ ਆਪਣੀ ਦਾ, ਉਹਦੇ ਆਪਾਂ ਇਸ ਤਰੀਕੇ ਨਾਲ ਸਟ੍ਰਿਪਸ ਕੱਟ ਲੈਣੀਆਂ ਨੇ, ਉਹਦੇ ਨਾਲ ਵੀ ਬਹੁਤ ਵਧੀਆ WAX ਹੁੰਦੀ ਆ। ਫਿਰ ਅਸੀਂ ਬਹੁਤ ਟਾਈਮ ਲਈ ਨਾ ਟਾਈਮ ਪਹਿਲਾਂ ਅਸੀਂ ਉਹਦੇ ਨਾਲ ਹੀ ਕਰਦੇ ਹੁੰਦੇ ਸੀਗੇ, ਜੀਨ ਦੇ ਕੱਪੜੇ ਨਾਲ। ਬਸ ਇਹ ਆ ਵੀ ਪਹਿਲਾਂ ਸਟ੍ਰੈਚੇਬਲ ਨਹੀਂ ਆਉਂਦੀਆਂ ਹੁੰਦੀਆਂ ਸੀ ਜੀਨਸ, ਹੁਣ ਸਟ੍ਰੈਚੇਬਲ ਹੁੰਦੀਆਂ ਨੇ, ਥੋੜਾ ਜਿਹਾ ਫਿਰ ਉਹ 'ਚ ਸਟ੍ਰੈਚ ਹੋ ਜਾਂਦਾਗਾ, ਹਨਾ। ਤੇ ਬਾਕੀ ਤੁਸੀਂ ਇਹ ਵੀ ਯੂਜ਼ ਕਰ ਸਕਦੇ ਹੋ। ਤੇ ਦੇਖੋ ਹੁਣ ਆਪਾਂ ਕਿਵੇਂ ਕਰਨੀ ਹੈ WAX, ਠੀਕ ਆ। ਹੁਣ ਦੇਖੋ, ਵਾਲਾਂ ਦੀ ਡਾਇਰੈਕਸ਼ਨ ਜਿਹੜੀ ਹੈਗੀ ਉਹ ਨੀਚੇ ਵਾਲੀ ਸਾਈਡ ਨੂੰ ਆ। ਮੋਸਟਲੀ ਸਾਰਿਆਂ ਦੀ ਨੀਚੇ ਵਾਲੀ ਸਾਈਡ ਨੂੰ ਹੀ ਹੁੰਦੀ ਹੈ, ਜਿਹੜੇ ਹੇਅਰ ਗਰੋਥ ਹੁੰਦੀ ਹੈ ਨਾ, ਉਹ ਨੀਚੇ ਵਾਲੀ ਸਾਈਡ ਨੂੰ ਹੁੰਦਾ ਹੈ ਸਾਰਾ। ਤੇ ਆਪਾਂ ਜਿਸ ਡਾਇਰੈਕਸ਼ਨ ਦੇ ਵਿੱਚ ਆਪਣੇ ਹੇਅਰ ਹੈਗੇ ਨੇ, ਉਸੇ ਡਾਇਰੈਕਸ਼ਨ ਦੇ ਵਿੱਚ ਆਪਾਂ ਹੈਗੀ ਜਿਹੜੀ WAX ਲਗਾਉਣੀ ਆ, ਠੀਕ ਆ। ਇਹ ਐਦਾਂ ਹੁਣ ਦੇਖੋ, ਨੀਚੇ ਵਾਲੀ ਸਾਈਡ ਨੂੰ ਇਹਦੀ ਡਾਇਰੈਕਸ਼ਨ ਹੈਗੀ ਆ ਤੇ ਨੀਚੇ ਵਾਲੀ ਸਾਈਡ ਨੂੰ ਹੀ ਆਪਾਂ ਇਹਦੇ, ਤੁਸੀਂ ਕੋਈ ਵੀ ਚਮਚ ਵਗੈਰਾ ਲੈ ਸਕਦੇ ਹੋ, ਐਡਾ ਕੋਈ ਚੱਕਰ ਨਹੀਂ ਹੁੰਦਾ ਹੈਗਾ। ਤੇ ਤੁਸੀਂ ਨਾ ਇਹਨੂੰ ਪਤਲੀ ਲੇਅਰ ਦੇ ਵਿੱਚ ਲਗਾਉਣਾ, ਠੀਕ ਹੈ, ਇਦਾਂ ਕਰਕੇ। ਪਹਿਲਾਂ ਤੁਸੀਂ ਇੰਨੀ ਕੁ ਬਾਂਹ ਕਵਰ ਕਰ ਲਓ, ਹਨਾ, ਹੱਥ ਤੇ ਆਪਾਂ ਬਾਅਦ ਚੋਂ ਕਰਾਂਗੇ। ਤੇ ਇਸ ਤਰੀਕੇ ਨਾਲ ਪਤਲੀ ਲੇਅਰ ਦੇ ਵਿੱਚ ਜਿਹੜੇ ਹੈਗੇ ਆਪਾਂ ਚਮਚ ਦੇ ਨਾਲ ਇਹਨੂੰ ਲਗਾਈ ਜਾਣਾ। ਤੁਸੀਂ ਦੇਖੋ, ਆਪਾਂ ਬਿਲਕੁਲ ਜਿਹੜੀ ਹੈਗੀ ਆ ਬਰੀਕ ਬਰੀਕ ਲੇਅਰ ਲਗਾਈ ਹੈਗੀ। ਹੁਣ ਦੇਖੋ, ਜਿਹੜੇ ਆਹ ਇੱਕ ਪਾਸੇ ਨਾ ਇਹਦੇ ਦਾਣੇ ਦਾਣੇ ਜਿਹੇ ਬਣੇ ਹੋਏ ਹੁੰਦੇ ਨੇਗੇ ਸਟ੍ਰਿਪਸ ਦੇ, ਇਹ ਵਾਲਾ ਪਾਸਾ ਜਿਹੜਾ ਹੈਗਾ ਆਪਾਂ ਇਦਾਂ ਲਗਾ ਦੇਣਾ। ਇਹ ਐ ਇਹਨੂੰ ਆਪਾਂ ਫਿਰ ਇਸ ਤਰੀਕੇ ਨਾਲ ਪ੍ਰੈਸ ਕਰਨਾ ਹੱਥ ਨਾਲ, ਠੀਕ ਹੈ। ਇਹਨੂੰ ਮਤਲਬ ਚੰਗੀ ਤਰ੍ਹਾਂ ਆਪਾਂ ਚਿਪਕਾ ਲੈਣਾ ਬਾਂਹ ਤੇ। ਹੁਣ ਆਪਾਂ ਨੂੰ ਇਹਨੂੰ ਨਾ ਉਲਟੀ ਡਾਇਰੈਕਸ਼ਨ ਦੇ ਵਿੱਚ ਖਿੱਚਣਾ। ਹੇਅਰ ਦੀ ਗਰੋਥ ਇੱਧਰ ਨੂੰ ਹੋਈ ਹੋਈ ਸੀ ਨਾ ਆਪਣੇ, ਆਪਾਂ ਇਹਨੂੰ ਉੱਪਰ ਵਾਲੀ ਡਾਇਰੈਕਸ਼ਨ 'ਚ ਖਿੱਚਣਾ, ਠੀਕ ਹੈ। ਇਹ ਏਦਾਂ ਦੇਖੋ, ਆ ਸਾਰੇ ਜਿਹੜੇ ਹੇਅਰ ਹੈਗੇ ਨੇ ਉਹ ਨਾਲ ਦੀ ਨਾਲ ਰਿਮੂਵ ਹੋ ਜਾਣਗੇ ਤੁਹਾਡੇ। ਬਿਲਕੁਲ ਮੁਸ਼ਕਿਲ ਨਹੀਂ ਹੈਗੀ ਕਰਨੀ, ਤੁਸੀਂ 2-4 ਮਿੰਟਾਂ ਦੇ ਵਿੱਚ ਇੱਕ ਬਾਂਹ ਦੇ ਉੱਪਰ ਜਿਹੜੀ ਹੈਗੀ ਹੈ WAX ਕਰ ਸਕਦੇ ਹੋ। ਫਿਰ ਇਸ ਤਰੀਕੇ ਨਾਲ ਜਿਹੜਾ ਹੈਗਾ ਇਹਨੂੰ ਬਾਰ-ਬਾਰ ਤੁਸੀਂ ਲਗਾਈ ਜਾਣਾ, ਠੀਕ ਹੈ। ਇਹ ਏਦਾਂ ਦੇਖੋ, ਮੈਂ ਤਾਂ ਆਪਣੇ ਆਪ ਵੀ ਕਰ ਲੈਂਦੀ ਹੁੰਦੀ ਹਾਂ, ਆਪਣੇ ਆਪ ਵੀ ਕੋਈ ਮੁਸ਼ਕਿਲ ਨਹੀਂ ਹੈਗੀ ਕਰਨੀ, ਜਾਂ ਫਿਰ ਤੁਸੀਂ ਕਿਸੇ ਦੀ ਹੈਲਪ ਲੈ ਸਕਦੇ ਹੋ, ਠੀਕ ਹੈ। ਹੁਣ ਦੇਖੋ, ਇੱਕ ਇੱਕ ਵਾਰ ਦੇ ਵਿੱਚ ਆਪਣੀ ਲਗਭਗ ਅੱਧੇ ਤੋਂ ਜਿਹੜੀ ਮਤਲਬ ਹੈਗੀ ਆ ਥੋੜੀ ਜਿਹੀ ਘੱਟ ਬਾਂਹ ਆਪਣੀ ਸਾਰੀ ਹੋ ਗਈ ਆ, ਹਨਾ। ਇਦਾਂ ਨਾਲ ਦੀ ਨਾਲ ਆਪਾਂ ਇਹਨੂੰ ਉਹ ਕਰੀ ਜਾਣਾ। ਹੁਣ ਦੇਖੋ, ਹੇਅਰ ਜਿਹੜੇ ਹੈਗੇ ਨੇ ਆਪਣੇ ਸਾਰੇ ਰਿਮੂਵ ਹੋ ਗਏ ਨੇ, ਹਨਾ। ਇੱਦਾਂ ਤੁਹਾਨੂੰ ਦੇਖੋ ਕੋਈ ਪਾਰਲਰ ਵਗੈਰਾ ਜਾਣ ਦੀ ਲੋੜ ਨਹੀਂ। ਮੈਨੂੰ ਲੱਗਦਾ 300-400 ਰੁਪਏ ਤਾਂ ਲੈ ਹੀ ਲੈਂਦੇ ਨੇ ਪਾਰਲਰ ਵਾਲੇ, ਹਨਾ?
ਵੱਧ ਲੈਤੇ ਸੀ ਮੈਂ ਤਾਂ ਦੂਸਰੀ WAX ਕੀਤੀ ਸੀ।
ਹਾਂ, ਆਹ ਦੇਖੋ, ਸਾਰੇ ਜਿਹੜੇ ਹੇਅਰ ਹੈਗੇ ਨੇ ਪੂਰੀ ਤਰ੍ਹਾਂ ਰਿਮੂਵ ਹੋ ਗਏ ਨੇ। ਬਾਹਾਂ ਜਿਹੜੀਆਂ ਹੈਗੇ ਨੇ ਅੰਦਰ ਤੁਸੀਂ ਦੇਖ ਸਕਦੇ ਹੋ। ਦੇਖੋ, ਆਹ ਦੇਖੋ, ਆਹ ਉੱਪਰ ਹੇਅਰ ਕਿੰਨੇ ਚਮਕ ਰਹੇ ਨੇ ਤੇ ਇੱਥੇ ਜਿਹੜੀ ਹੈਗੀ ਬਿਲਕੁਲ ਕਲੀਨ ਹੋ ਗਈ ਹੈ ਬਾਂਹ, ਠੀਕ ਹੈ। ਇਹ ਇਦਾਂ ਹੀ ਤੁਸੀਂ ਜਿਹੜਾ ਹੈਗਾ ਨਾ ਲਗਾਈ ਜਾਣੀ ਆ। ਹੁਣ ਤੁਸੀਂ ਦੇਖਿਓ, ਸਿਰਫ 2 ਤੋਂ 3 ਮਿੰਟਾਂ ਦੇ ਵਿੱਚ ਜਿਹੜੀ ਹੈਗੀ ਆਪਣੀ WAX ਹੋ ਜੂਗੀ। ਤੇ ਇਹਨੂੰ ਪੱਟੀ ਨੂੰ ਆਪਾਂ ਫੋਲਡ ਕਰ ਲਓ, ਨਹੀਂ ਤਾਂ ਤੁਹਾਡੇ ਹੱਥਾਂ ਨਾਲ ਚਿਪਕੀ ਜਾਣੀ ਆ ਫਿਰ ਇਹ। ਇਹ ਇਦਾਂ ਹੁਣ ਦੇਖੋ ਇੰਨੀ ਕੁ ਰਹਿ ਗਈ, ਇਹਨੂੰ ਆਪਾਂ ਦੁਬਾਰਾ ਲਗਾਵਾਂਗੇ। ਇਹਨੂੰ ਆਪਾਂ ਫੋਲਡ ਕਰ ਲਿਆ।
ਹੁਣ ਆਪਾਂ ਬਾਂਹ ਦੇਖੋ ਪੂਰੀ ਤਰ੍ਹਾਂ ਡਰਾਈ ਕਰ ਲਈ ਹੈ, ਸਾਫ਼ ਕਰ ਲਿਆ ਇਹਨੂੰ ਕੱਪੜੇ ਨਾਲ ਆਪਾਂ ਨੇ। ਆ ਦੇਖੋ, ਜਿਵੇਂ ਹੁਣ ਆਪਣੇ ਗਰਮੀ ਦਾ ਮੌਸਮ ਆਗਾ ਹਨਾ, ਬਹੁਤ ਜ਼ਿਆਦਾ ਗਰਮੀਆਂ ਦੇ ਵਿੱਚ ਨਾ ਕਈ ਵਾਰੀ WAX ਹੁੰਦੀ ਨਹੀਂ ਹੁੰਦੀ ਹੈਗੀ ਹਨਾ, ਤੇ ਆਪਾਂ ਥੋੜਾ ਜਿਹਾ ਜਿਹੜਾ ਪਾਊਡਰ ਹੈਗਾ ਉਹ ਪਾ ਕੇ ਨਾ, ਲੈ ਬਿਲਕੁਲ ਵਧੀਆ ਟ੍ਰਿਕ ਹੈ ਇਹ। ਮੈਨੂੰ ਜਦੋਂ ਮੈਂ ਸਿੱਖਿਆ ਸੀ ਏਦਾਂ ਹੀ ਦੱਸਿਆ ਸੀ ਉਹਨਾਂ ਨੇ ਸਾਰਾ। ਆ ਦੇਖੋ, ਆਪਾਂ ਹਲਕਾ ਹਲਕਾ ਜਿਹੜਾ ਪਾਊਡਰ ਹੈਗਾ ਉਹ ਪਾ ਕੇ ਨਾ ਬਿਲਕੁਲ ਡਰਾਈ ਕਰ ਲਈ ਆ ਬਾਂਹ। ਇਹ ਮਤਲਬ ਗਰਮੀਆਂ ਦੇ ਵਿੱਚ ਹੁੰਦਾ ਜ਼ਿਆਦਾਤਰ, ਸਰਦੀਆਂ ਦੇ ਵਿੱਚ ਤਾਂ ਆਰਾਮ ਨਾਲ ਹੀ ਹੋ ਜਾਂਦੀ ਹੈ। ਤੁਸੀਂ ਇਹ ਚੈੱਕ ਕਰਨਾ ਆਪਣੇ ਵੀ ਹੇਅਰ ਦੀ ਡਾਇਰੈਕਸ਼ਨ ਕਿੱਧਰ ਨੂੰ ਆ ਹਨਾ। ਦੇਖੋ, ਮੈਂ ਤਾਂ ਕਰਦੀ ਰਹਿੰਦੀ ਹੁੰਦੀ ਆ, ਮੈਂ ਤਾਂ ਜ਼ਿਆਦਾ ਬਾਂਹ ਤੇ ਲਗਾ ਲਈ ਆ, ਨਹੀਂ ਤਾਂ ਤੁਸੀਂ ਨਾ ਘੱਟ ਵੀ ਲਗਾ ਸਕਦੇ ਹੋ, ਥੋੜੀ ਥੋੜੀ ਕਰਕੇ ਵੀ ਕਰ ਸਕਦੇ ਹੋ। ਦੇਖੋ, ਹੁਣ ਜਿਵੇਂ ਗਰਮੀਆਂ ਦੇ ਵਿੱਚ ਨਾ ਕਈ ਵਾਰੀ ਉੱਪਰ ਵਾਲੇ ਸਾਈਡ ਤੇ ਆ ਜਾਂਦੀ ਹੁੰਦੀ ਹੈ WAX, ਤਾਂ ਆਪਾਂ ਇਹਦੇ ਉੱਪਰ ਵੀ ਥੋੜਾ ਜਿਹਾ ਪਾਊਡਰ ਪਾ ਕੇ ਇਹਨੂੰ ਡਰਾਈ ਕਰ ਸਕਦੇ ਹਾਂ। ਆ ਦੇਖੋ, ਬਿਲਕੁਲ ਦੇਖੋ, ਬਿਲਕੁਲ ਇੱਕ ਵਾਰ ਚ ਕਲੀਨ ਹੋ ਗਈ ਆ। ਆ ਪਾਊਡਰ ਵਾਲਾ ਤਰੀਕਾ ਤੁਸੀਂ ਅਪਣਾ ਕੇ ਦੇਖਿਓ, ਜੇ ਤੁਹਾਨੂੰ ਗਰਮੀਆਂ ਦੇ ਵਿੱਚ ਨਾ ਔਖੀ ਹੋ ਰਹੀ ਹੈ ਤੁਹਾਡੇ ਕੋਲ WAX, ਤਾਂ ਤੁਸੀਂ ਇਦਾਂ ਕਰ ਸਕਦੇ ਹੋ। ਦੇਖੋ, ਲੈ, ਤੇਰੀ 2 ਮਿੰਟਾਂ ਚ ਕਰਤੀ ਹੈ WAX। ਦੇਖ, ਸਾਰੀ ਬਾਂਹ ਕਲੀਨ ਕਰਤੀ। ਨਾਲੇ ਤੁਸੀਂ ਦੇਖੋ, ਇੱਕ ਸਟ੍ਰਿਪ ਨਾਲ ਹੀ ਕਰਤੀ ਆਪਾਂ ਸਾਰੀ ਬਾਂਹ ਤੇ। ਭਾਈ, ਜਿਹੜੀਆਂ ਭੈਣਾਂ ਪਾਰਲਰ ਵਾਲੀਆਂ ਹੋਣਗੀਆਂ, ਗੁੱਸਾ ਨਾ ਕਰਿਓ, ਹੋਰ ਕਹਿਣਾ ਸਾਡੀ ਪੜਤ ਮਾਰਦੇ ਨੇ। ਚੱਕੋ। ਕੂਹਣੀ ਆ ਦੇਖ, ਤੂੰ ਕਹਿੰਦੀ ਸੀ ਨਾ ਕੂਹਣੀ ਦੇ ਵਾਲ ਥੋੜੇ ਜਿਹੇ ਹੋਰ ਉਲਟ ਡਾਇਰੈਕਸ਼ਨ 'ਚ ਹੁੰਦੀ ਹੈ ਇਹ, ਕਈ ਵਾਰੀ ਉੱਪਰ ਨੂੰ ਵੀ ਲਗਾਉਣੀ ਪੈ ਜਾਂਦੀ ਹੈ। ਇੱਕ ਮਿੰਟ, ਦੇਖੋ, ਜੇ ਨਾ ਤੁਹਾਨੂੰ ਲੱਗਦਾ ਵੀ ਸਕਿਨ ਜਿੱਥੋਂ ਆਪਣੀ ਜ਼ਿਆਦਾ ਢਿੱਲੀ ਆ, ਐ ਨਾ ਅੰਗੂਠੇ ਨਾਲ ਦੱਬ ਲਓ ਸਕਿਨ ਨੂੰ, ਇਹ ਐਦਾਂ ਕਰਕੇ ਨੀਚੇ ਤੇ ਐਦਾਂ ਨਾ ਉਹ ਕਰਕੇ 1 ਮਿੰਟ 'ਚ ਹੋ ਜਾਂਦੀ ਹੈ। ਆ ਦੇਖੋ, ਤੁਸੀਂ ਚੈੱਕ ਕਰੋ, ਪਹਿਲਾਂ ਕਿੰਨਾ ਹੇਅਰ ਗਰੋਥ ਹੋਈ ਹੋਈ ਸੀ, ਹੁਣ ਦੇਖੋ ਬਾਂਹ ਕਿੰਨੀ ਕਲੀਨ ਹੋ ਗਈ ਸਾਰੀ, ਹਨਾ। ਤੇ ਕੱਪੜੇ ਨਾਲ ਸਾਫ਼ ਕਰ ਲਓ ਫਿਰ। ਇਹ ਹੱਥ ਨਾ ਆਪਣੇ ਥੋੜੇ ਜਿਹੇ ਚਿਪ ਚਿਪ ਜਿਹੇ ਕਰਨ ਲੱਗ ਜਾਂਦੇ ਨੇ, ਤਾਂ ਕਰਕੇ ਕੱਪੜਾ ਜਿਹੜਾ ਹੈਗਾ ਗਿੱਲਾ ਆਪਾਂ ਕੋਲ ਹੀ ਰੱਖੋ ਬਸ, ਨਾਲ ਦੀ ਨਾਲ ਸਾਫ਼ ਕਰਕੇ। ਇਹ ਨਹੀਂ ਹੈਗਾ ਵੀ ਤੁਸੀਂ ਕਿਸੇ ਦੀ ਹੈਲਪ ਨਾ ਕਰ ਸਕਦੇ, ਤੁਸੀਂ ਕਿਸੇ ਦੀ ਬਿਨਾਂ ਹੈਲਪ ਲਏ ਵੀ ਖੁਦ ਦੇ ਵੀ ਕਰ ਸਕਦੇ ਹੋ। ਮੈਂ ਤਾਂ ਆਪਣੀ ਹੱਥਾਂ ਤੇ ਆਪ ਹੀ ਕਰਦੀ ਹੁੰਦੀ ਹਾਂ, ਬਾਹਾਂ ਤੇ ਵੀ ਆਪ ਹੀ ਕਰਦੀ ਹੁੰਦੀ ਹਾਂ। ਆ ਦੇਖੋ, ਬਸ ਪਤਲੀ ਲੇਅਰ ਬਣਾ ਕੇ ਆਪਾਂ ਇਦਾਂ ਹੀ ਹੱਥਾਂ ਤੇ ਲਾ ਲੈਣੀ ਆ।
ਸਾਰੇ ਹੇਅਰ ਨੇ ਜਿਹੜੇ ਹੈਗੇ ਇਹ ਤੇ ਆਪਣੇ ਤੇ ਆ ਗਏ ਆ। ਤੇ ਬਸ ਇੱਦਾਂ ਹੀ ਆਪਾਂ ਫਿੰਗਰ ਤੇ ਵੀ ਲਾ ਲੈਣੀ ਆ। ਦੇਖੋ, 5 ਮਿੰਟਾਂ ਦੇ ਵਿੱਚ ਆਪਣੀ ਸਾਰੀ ਬਾਂਹ ਦੇ ਉੱਪਰ ਜਿਹੜੀ ਹੈਗੀ ਆ ਹੋ ਗਈ WAX, ਠੀਕ ਹੈ। ਤੇ ਆਪਾਂ ਨੂੰ ਕੋਈ ਬਾਜ਼ਾਰ ਜਾਣ ਦੀ ਲੋੜ ਨਹੀਂ ਹੈਗੀ। ਬਾਈ ਚਾਂਸ ਨਾ ਹੁਣ ਦੇਖੋ ਕਈਆਂ ਦੇ ਕੀ ਹੁੰਦਾਗਾ, ਜਦੋਂ WAX ਕਰਾਉਂਦੇ ਨੇ ਨਾ, ਮਤਲਬ ਦਾਣੇ ਦਾਣੇ ਜਿਹੇ ਹੋ ਜਾਂਦੇ ਨੇ, ਤਾਂ ਆਪਾਂ ਬਰਫ਼ ਘਸਾ ਸਕਦੇ ਆਂਗੇ ਹਨਾ ਬਾਹਾਂ ਤੇ। ਤੇ ਮਤਲਬ ਸਵੇਰ ਨੂੰ ਕੋਈ ਵੀ ਤੁਹਾਡੇ ਦਾਣੇ ਵਗੈਰਾ ਨਹੀਂ ਉੱਠਣਗੇ। ਤੇ ਉਸ ਤੋਂ ਬਾਅਦ ਮਤਲਬ ਠੰਡੀ ਬਰਫ਼ ਜਿਹੜੀ ਹੈਗੀ ਆ, ਤੁਸੀਂ 2-4 ਮਿੰਟ ਜਿਹੜੀ ਹੈਗੀ ਉਹਨੂੰ ਰਗੜ ਲਓ ਤੇ ਸਾਰੇ ਦਾਣੇ ਦੂਣੇ ਜਿਹੜੇ ਹੈਗੇ ਨੇ ਉਹ ਬੈਠ ਜਾਣਗੇ ਹੱਥਾਂ ਦੇ। ਕਿਉਂਕਿ ਕਈਆਂ ਨੂੰ ਨਾ ਹੋ ਜਾਂਦਾ ਏਦਾਂ ਵੀ ਅਲਰਜੀ ਜਿਹੀ ਵਾਂਗੂ ਹੋ ਜਾਂਦਾਗਾ, ਲਾਲ ਹੋ ਜਾਂਦੀਆਂ ਨੇ ਬਾਹਾਂ ਤੇ ਫਿੰਸੀਆਂ ਜਿਹੀਆਂ ਉੱਠ ਖੜਦੀਆਂ ਨੇ ਬਾਹਾਂ ਤੇ। ਤੇ ਬਸ ਉਹਦਾ ਹੱਲ ਇਹੀ ਆ ਵੀ ਤੁਸੀਂ ਕਰੀਮ ਲਗਾ ਕੇ ਨਾ ਜਾਂ ਤਾਂ ਕੋਈ ਮਸਾਜ ਕਰ ਲਓ ਕਰੀਮ ਦੀ, ਤੇ ਜਾਂ ਫਿਰ ਹੈਗੀ ਜਿਹੜੀ ਉਹਨੂੰ ਆਪਾਂ ਬਰਫ਼ ਵੀ ਮਲ ਸਕਦੇ ਆਂਗੇ, ਉਹਦੇ ਨਾਲ ਜਿਹੜੀ ਹੈਗੀ ਕੋਈ ਪ੍ਰੋਬਲਮ ਨਹੀਂ ਆਊਗੀ, ਠੀਕ ਆ। ਤੇ ਤੁਸੀਂ ਘਰੇ ਜਿਹੜੀ ਹੈਗੀ WAX ਕਰਕੇ ਦੇਖਿਓ। ਤੇ ਮੈਂ ਆਪਣੇ ਖੁਦ ਦੇ ਵੀ ਏਦਾਂ ਹੀ ਕਰਦੀ ਹੁੰਦੀ ਹੈਗੀ, ਠੀਕ ਆ। ਤੇ ਇੱਕ ਮੈਂ ਕਰਕੇ ਦਿਖਾਵਾਂ ਆਪਣੇ। ਆ ਦੇਖੋ, ਜੇ ਆਪਾਂ ਆਪਣੇ ਕਰਨੀ ਹੋਵੇ ਹਨਾ ਖੁਦ ਦੇ, ਤਾਂ ਆਪਾਂ ਏਦਾਂ ਕਰ ਸਕਦੇ ਵੀ ਏਦਾਂ ਇਹਨੂੰ ਵੀ ਆਪਾਂ ਬਿਲਕੁਲ ਏਦਾਂ ਪਤਲੀ ਲੇਅਰ ਦੇ ਵਿੱਚ ਜਿਹੜੀ ਹੈਗੀ ਆ ਚਮਚੇ ਨਾਲ ਲਗਾ ਲਓ, ਚਮਚੇ ਦੇ ਪੁੱਠੇ ਪਾਸੇ ਨਾਲ ਹਨਾ। ਬਸ ਇਹ ਆ ਵੀ ਇਹਦੇ ਲਈ ਨਾ ਫੁੱਲ ਗਰੋਥ ਹੋਣੀ ਜ਼ਰੂਰੀ ਆ ਆਪਣੇ ਹੇਅਰ ਦੀ। ਜੇ ਤੁਸੀਂ ਪਹਿਲਾਂ WAX ਕਰਵਾਈ ਹੋਈ ਆ ਤੇ ਦੁਬਾਰਾ ਕਰਨੀ ਆ ਤਾਂ ਤੁਸੀਂ ਫੁੱਲ ਗਰੋਥ ਕਰਕੇ ਕਰੋ, ਫੇਰ ਤੁਹਾਡੀ WAX ਜਿਹੜੀ ਹੈਗੀ ਆ ਵਧੀਆ ਹੋਊਗੀ। ਇਹ 'ਚੋਂ ਸਟ੍ਰਿਪ ਕੱਢੀ ਹੋਈ। ਮੈਂ ਤਾਂ ਇੱਕ ਵਾਰ ਕਈ ਵਾਰੀ ਆਪਣੀ ਸਾਰੀ ਬਾਂਹ ਤੇ ਹੀ ਲਾ ਲੈਂਦੀ ਹੁੰਦੀ ਆ। ਸਿਰਫ 5 ਮਿੰਟਾਂ ਦੇ ਵਿੱਚ ਜਿਹੜੀ ਹੈਗੀ ਆ ਆਪਾਂ ਖੁਦ ਵੀ ਕਰ ਸਕਦੇ ਆਂਗੇ, ਆਪਾਂ ਨੂੰ ਕੋਈ ਪਾਰਲਰ ਜਾਣ ਦੀ ਲੋੜ ਨਹੀਂ ਹੈਗੀ।
ਸਟਿੱਪਾਂ।
ਬਸ ਇਦਾਂ ਇਹਨੂੰ ਹੁੰਦੀ ਹੈ ਜੇ ਤੁਹਾਡੇ ਕੋਲ ਤਾਂ ਇਹਨੂੰ ਥੋੜੀ ਫੋਲਡ ਕਰ ਲਓ ਤੇ ਆ ਦੇਖੋ, ਬਸ ਇਦਾਂ ਖਿੱਚ ਲਓ। ਇੱਕ ਹੁਣ ਦੇਖੋ ਇੱਥੇ ਇੰਨੇ ਹੇਅਰ ਨੇਗੇ, ਤੁਸੀਂ ਦੇਖਿਓ ਸਾਰੀ ਜਿਹੜੀ ਹੈਗੀ ਬਾਂਹ ਕਲੀਨ ਹੋ ਜੂਗੀ ਮੇਰੀ। ਬਸ ਆ ਦੇਖੋ, ਇੱਕ ਆਪਣੇ ਖੁਦ ਦੇ ਵੀ ਇਦਾਂ ਕਰ ਸਕਦੇ ਆਪਾਂ। ਇਹ ਲਓ, ਦੇਖੋ।
ਤੁਸੀਂ ਮੇਰੀ ਬਾਂਹ ਦੇਖੀ ਸੀ ਕਿੰਨੀ ਗਰੋਥ ਅੱਛੀ ਹੋ ਗਈ।
ਆ ਦੇਖੋ, ਇੱਥੋਂ ਵੀ ਚੈੱਕ ਕਰੋ, ਨਾਲੇ ਇੱਥੋਂ ਦੇਖੋ, ਇੱਥੇ ਕਿੰਨੇ ਹੇਅਰ ਨੇ ਮੇਰੇ, ਤੇ ਇੱਥੋਂ ਜਿਹੜੀ ਬਾਂਹ ਹੈਗੀ ਆ ਪੂਰੀ ਕਲੀਨ ਹੋ ਗਈ ਆ ਮੇਰੀ। ਜੇ ਤੁਹਾਨੂੰ ਲੱਗੇ ਨਾ ਵੀ ਕਿਤੇ ਮਾੜਾ ਮੋਟਾ ਹੇਅਰ ਆਪਣਾ ਰਹਿ ਗਿਆ, ਤਾਂ ਜਿਹੜੀ ਇਹ ਵਾਲੀ ਸਟ੍ਰਿਪ ਹੈਗੀ ਆ ਸੇਮ ਹੀ ਇਹਨੂੰ ਆਪਾਂ ਦੁਬਾਰਾ ਰੱਖ ਲਓ ਇਦਾਂ ਕਰਕੇ ਤੇ ਉੱਥੋਂ ਉਹਨੂੰ ਦੁਬਾਰਾ ਖਿੱਚ ਦਿਓ।
ਬਾਰ-ਬਾਰ ਲਾਉਣ ਦੀ ਲੋੜ ਨਹੀਂ ਹੈਗੀ ਆਪਾਂ ਨੂੰ WAX. ਤੇ ਦੇਖੋ, ਸਾਰੀ ਬਾਂਹ ਤੋਂ 1 ਮਿੰਟ ਦੇ ਵਿੱਚ ਆਪਣੀ ਹੋ ਗਈ ਆ, ਹਨਾ। ਮੈਂ ਤਾਂ ਇਦਾਂ ਹੀ ਕਰਦੀ ਹੁੰਦੀ ਆ, ਸਾਰੀ ਬਾਂਹ ਤੇ ਵੀ ਇਦਾਂ ਖਿੱਚ ਲੈਂਦੀ ਹੁੰਦੀ ਆ, ਕੋਈ ਚੱਕਰ ਨਹੀਂ ਹੁੰਦਾ ਐਡਾ। ਆਪਾਂ ਨੂੰ ਲੋੜ ਪੈਂਦੀ ਹੈ ਜ਼ਿਆਦਾ ਖੱਬੀ ਬਾਂਹ ਤੇ, ਖੱਬੀ ਬਾਂਹ ਤੇ ਜਿਹੜੀ, ਨਹੀਂ, ਸੱਜੀ ਬਾਂਹ ਤੇ, ਹਨਾ। ਸੱਜੀ ਬਾਂਹ ਤੇ ਆਪਾਂ ਨੂੰ ਜ਼ਿਆਦਾ ਮਤਲਬ ਕਿਸੇ ਦੀ ਹੈਲਪ ਲੈਣ ਦੀ ਲੋੜ ਪੈਂਦੀ ਹੈ। ਖੱਬੀ ਬਾਂਹ ਤੇ ਜਿਹੜੀ ਹੈਗੀ ਉਹ ਆਪਾਂ ਆਪਣੇ ਆਪ ਹੀ ਕਰ ਸਕਦੇ ਹਾਂ। ਮੇਰੀ ਇੱਧਰਲੀ ਬਾਂਹ ਦੇਖ ਸਕਦੇ ਹੋ, ਨਾਲੇ ਤੁਸੀਂ ਇੱਧਰਲੀ ਦੇਖੋ। ਦੇਖੋ ਕਿੰਨਾ ਆ, ਇਹਤੇ ਕਿੰਨੀ ਗਰੋਥ ਹੋਈ ਹੋਈ ਆ ਤੇ ਆਹ ਬਾਂਹ ਜਿਹੜੀ ਹੈਗੀ ਪੂਰੀ ਕਲੀਨ ਹੋ ਗਈ ਆ। ਤੇ ਇਦਾਂ ਤੁਸੀਂ ਘਰੇ ਹੈਗੀ ਜਿਹੜੀ ਹੈਗੀ WAX ਕਰ ਸਕਦੇ ਹੋ, ਤੁਹਾਨੂੰ ਕੋਈ ਪਾਰਲਰ ਤੇ ਜਾਣ ਦੀ ਲੋੜ ਨਹੀਂ ਹੈਗੀ, ਠੀਕ ਆ। ਬਸ ਇਹ ਛੋਟੇ ਛੋਟੇ ਟ੍ਰਿਕ ਜਿਹੇ ਹੁੰਦੇ ਨੇ ਵੀ ਜਿਵੇਂ ਗਰਮੀ ਦੇ ਵਿੱਚ ਕਰਨੀ ਆ ਤਾਂ ਆਪਾਂ ਪਾਊਡਰ ਲਗਾ ਕੇ ਕਰ ਲਓ, ਜੇ ਆਪਣੇ ਫਿੰਸੀਆਂ ਉੱਠ ਜਾਣ ਬਾਂਹ ਤੇ ਤਾਂ ਉਹ ਤੇ ਆਪਾਂ ਬਰਫ਼ ਘਸਾ ਲਓ, ਕੋਈ ਚੱਕਰ ਨਹੀਂ ਹੁੰਦਾ, ਠੀਕ ਹੈ ਜੀ। ਤੇ ਬਸ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ ਸੀਗਾ, ਅਸੀਂ ਕਰਨ ਲੱਗੇ ਸੀ। ਮੈਂ ਕਿਹਾ ਚਲੋ ਇਹ ਵੀਡੀਓ ਜੇ ਕਿਸੇ ਦੇ ਕੰਮ ਦੀ ਹੋਈ ਤਾਂ ਭੈਣਾਂ ਦੇਖ ਲੈਣਗੀਆਂ। ਚਲੋ ਆਪਾਂ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।